P S D India news T V ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਮੋਟਰਸਾਈਕਲ ਸਵਾਰ ਤੇ ਮਾਂ ਪੁੱਤ ਦਾ ਵਿਗੜਿਆ ਸੰਤੁਲਨ, ਮੋਟਰਸਾਈਕਲ ਸਿੱਧਾ ਹੀ ਵੱਜਿਆ ਦਰੱਖਤ ਨਾਲ। ਚੜ੍ਹਦੀ ਕਲਾ ਵੈਲਫੇਅਰ ਸੇਵਾ ਸੁਸਾਇਟੀ ਗੰਗਸਰ ਰਜਿਸਟਰਡ ਜੈਤੋ ਦੇ ਐਮਰਜੈਂਸੀ ਫੋਨ ਨੰਬਰ ਤੇ ਹੈਪੀ ਸ਼ਰਮਾ ਪੱਤਰਕਾਰ ਨੇ ਸੂਚਨਾ ਦਿੱਤੀ ਤਾਂ ਤੁਰੰਤ ਹਸਪਤਾਲ ਪਹੁੰਚਾਇਆ ਗਿਆ। ਕੈਮਰਾਮੈਨ ਦੇ ਨਾਲ ਪੱਤਰਕਾਰ ਰਸ਼ਪਾਲ ਹੈਪੀ ਸ਼ਰਮਾ ਦੀ ਖਾਸ ਰਿਪੋਰਟ ਦੇਖੋ, ਲਾਈਵ ਕਵਰੇਜ।
Snow Music Studio.
ਵੀਰੇ, ਕੀ ਨਾਂ ਤੁਹਾਡਾ?
ਹੁਸਨਦੀਪ ਸਿੰਘ ਹੈ ਜੀ, ਪਿੰਡ ਡੇਲੇ ਵਾਲੀ ਜੀ। ਆਪਾਂ
ਵੀਰੇ, ਜਿਹੜਾ ਇਹ ਹੁਸਨ ਐਕਸੀਡੈਂਟ ਹੋਇਆ ਹੁਸਨ, ਇਹ ਕਿਵੇਂ ਤੇ ਕੀ ਕੀ ਹਾਦਸਾ ਗੁਜ਼ਰਿਆ ਵੀਰੇ?
ਇਹ ਵੀਰੇ ਕਰੀਰ ਵਾਲੀ ਤੋਂ ਆ ਰਹੇ ਸੀ, ਦਰਖਤ 'ਚ ਬਾਬਾ ਜੀ ਤੋਂ ਮੋਟਰਸਾਈਕਲ ਵੱਜ ਗਿਆ ਜੀ।
ਤੇ ਵੀਰੇ, ਹਾਲਤ ਕਿਵੇਂ ਹੈ ਇਹਨਾਂ ਦੀ?
ਹਾਲਤ ਮਾਤਾ ਦੀ ਬਹੁਤ ਗੰਭੀਰ ਆ ਤੇ ਬ- ਬਾਬਾ ਜੀ ਦੀ ਸ਼ਾਇਦ ਲੱਤ ਟੁੱਟ ਗਈ ਆ।
ਠੀਕ ਹੈ ਵੀਰੇ, ਤੇ ਇਹਨਾਂ ਦਾ ਨਾਮ ਪਤਾ ਲੱਗਿਆ ਵੀਰੇ ਕੌਣ ਆ?
ਨਾ ਚਮਕੌਰ ਸਿੰਘ ਆ ਜੀ ਬਾਬਾ ਜੀ ਦਾ ਜਿਹੜਾ ਪਤਾ ਲੱਗਿਆ ਆਪਾਂ ਨੂੰ।
ਠੀਕ ਹੈ, ਤੇ ਮਾਤਾ ਦਾ ਵੀਰੇ?
ਮਾਤਾ ਦਾ ਨਹੀਂ ਪਤਾ ਜੀ।